ਲਈ ਕਰਨ ਭਿਸ਼ਾ ਗਾਗ ਆਇਆ ਤੇ ਉਹਨੇ ਇੱਕ ਦੇਸੀ ਹੋੜਾ ਡੱਬਾ ਆਪਣੀ ਪੈਂਟ ਚ ਪਾ ਕੇ ਬਾਹਰ ਨੂੰ ਦੌੜ ਗਿਆ। ਕੀ ਕਹਿਆ ਗਿਆ? ਆ ਸੀ ਸੀ ਕੈਮਰਾ ਚੈੱਕ ਕੀਤਾ ਤੇ ਡੱਬਾ ਨੇ ਆਪਣੀ ਪੈਂਟ ਚ ਪਾਇਆ ਸੀ। ਬਾਹਰ ਇੱਕ ਸਕੂਟੀ ਦੇ ਪਹਿਲੇ ਹੀ ਹੋੜਾ ਇੱਕ ਮਿੱਤਰ ਬੈਠਾ ਸੀ ਉਹ ਉਰੇ ਉੱਤੇ ਮਗਰ ਬੈ ਕੇ ਦੌੜ ਗਿਆ। ਉਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਨਾਮ ਦਿੱਤਾ ਜਾਏ। ਇਹ ਵੀ ਨਹੀਂ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਦ ਰੋਡ ਬਿਗ ਪਾਣੀਆ ਦੀ ਹੱਡੀ ਦੀ ਹੈ ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡਾ ਨਾਲ ਸਾਂਝੀ ਕਰ ਦਿੰਦੇ ਹਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰੋਂ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ ਤਾਂ ਦੇਰ ਰਾਤ ਇੱਕ ਨੌਜਵਾਨ ਇੱਥੇ ਪਹੁੰਚਦਾ ਹੈ ਤਾਂ ਕਿਓ ਦਾ ਡੱਬਾ ਲੈ ਕੇ ਫਰਾਰ ਹੋ ਜਾਂਦਾ ਤਾਂ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਆ ਤਾਂ ਗੱਲਬਾਤ ਵੀ ਕਰਦੇ ਆ ਤਾਂ ਪਹਿਲਾਂ ਕੀ ਨਾਮ ਆਈ ਤੁਹਾਡਾ ਅਨਿਲ ਗਿਸ਼ੂ ਹਾਂ ਜੀ ਕੀ ਹੋਇਆ ਜੀ ਦੇਰਾਂ ਤੋਂ ਦੁਕਾਨ ਦੇ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਕਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਬਾਹਰ ਨੂੰ ਦੌੜ ਗਿਆ ਅਸੀਂ ਉਹਨੂੰ ਮਗਰ 도ੜੇ ਆ ਤੇ ਉਹ ਸਾਡੇ ਕਾਬੂ ਨਹੀਂ ਆਇਆ ਤਾਂ ਉਸ ਤੋਂ ਬਾਅਦ ਤੁਹਾਡੇ ਕੋਲ ਸੀਸੀਟੀਵੀ ਕੈਮਰਾ ਦੇਖਿਆ ਗਿਆ ਸੀ ਆ ਸੀਸੀਟੀਵੀ ਕੈਮਰਾ ਚੈੱਕ ਕੀਤਾ ਤੇ ਇੱਕ ਡੱਬਾ ਨੇ ਆਪਣੀ ਪੈਂਟ 'ਚ ਪਾਇਆ ਸੀ हां ਜਦੋਂ ਇਹ ਭਾਈ ਦਾ ਤਾਂ ਕਿਹਦੇ ਨਾਲ ਜਾਂਦਾ ਬਾਹਰ ਜਾ ਕੇ ਬਾਹਰ ਇੱਕ ਕੁੜੀ ਦੇ ਪਹਿਲੇ ਹੀ ਹੋਰਾ ਇੱਕ ਮਿੱਤਰ ਬੈਠਾ ਸੀ ਉਹ ਉਰੇ ਤੇ ਮਗਰ ਬੈ ਕੇ ਦੌੜ ਗਏ ਤੁਹਾਡੀ ਦੁਕਾਨ ਦੇ ਉੱਪਰ ਜਿਹੜੇ ਕੰਮ ਕਰਦੇ ਨੇ ਨੌਜਵਾਨ ਕੀ ਉਹਨਾਂ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ ਜੀ ਆਹ ਪਿੱਛਾ ਕੀਤਾ ਗਿਆ ਹੂੰ ਤਾਂ ਫੜਿਆ ਗਿਆ ਕਿ ਨਹੀਂ ਨਹੀਂ ਫੜਿਆ ਗਿਆ ਕਾਬੂ ਨਹੀਂ ਆਇਆ ਹੂੰ ਤਰਾਰ ਹੋ ਗਿਆ ਹਾਂਜੀ ਤਾਂ ਇਸ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਵੱਲੋਂ ਹਾਂਜੀ ਤਸਵੀਰ ਹੈ ਤੁਹਾਨੂੰ ਤੁਹਾਨੂੰ ਦਿੱਤੀ ਹੈ ਹਾਂਜੀ ਤਾਂ ਕੀ ਕਹਿਣਾ ਜਾਂਦੇ ਹੋ ਬਸ ਇਹਨੂੰ ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਨਾਮ ਦਿੱਤਾ ਜਾਏ ਤੁਹਾਡੀ ਦੁਕਾਨ ਦੇ ਉੱਪਰ ਲੈ ਕੇ ਆਣ ਇਹਨੂੰ ਜਿੱਥੇ ਮਰਜ਼ੀ ਦੇ ਹਨ ਪ੍ਰਸ਼ਾਸਨ ਨੂੰ ਜਮ੍ਹਾਂ ਕਰਾ ਦੇਣ ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਇਦੇ ਖਿਲਾਫ ਕੰਪਲੇਨਟ ਦਿੱਤੀ ਗਈ ਹੋਵੇ ਆਹ ਕਈ ਜ਼ਾਤੀ 100 ਨੰਬਰ ਤੇ ਕੰਪਲੇਨਟ ਕਰਤੀ ਸੀ ਪਤਾ ਜੀ ਤਾਂ ਲੋਕਾਂ ਨੂੰ ਕੀ ਮੈਸੇਜ ਆ ਜਾਂਦੇ ਕਿ ਬਹੁਤ ਵੱਡੀ ਗਿਂਦੀ ਦੇ ਵਿੱਚ ਲੋਕ ਤੁਹਾਡੀ ਦੁਕਾਨ ਤੇ ਰਾਸ਼ਨ ਲੈਣ ਬਸ ਇਹੀ ਹੈ ਕਿ ਚੋਰੀ ਜਿਘਾਰੀ ਨਾ ਕਰੋ ਉਦਾਂ ਹੀ ਮੰਗ ਲਿਆ ਕਰੋ ਦੇ ਦਾ ਕਰਾਂਗੇ ਜੇਕਰ ਕਿਸੇ ਨੂੰ ਚੀਜ਼ ਚਾਹੀਦੀ ਹੈ ਤੇ ਆ ਕੇ ਸਿੱਧਾ ਮੰਗ ਲਾ ਬਈ ਇਹ ਸਾਰੇ ਬੰਦੇ ਆ ਕੇ ਦੇਣਗੇ ਆ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਔਸਤ ਦੁਕਾਨ ਦੇ ਉੱਪਰ ਪਹੁੰਚੇ ਹੋયા ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਇਹਨਾਂ ਦੀ ਦੁਕਾਨ ਦੇ ਅੰਦਰ ਆਂਦਾ ਹੈ ਤਾਂ ਪਹਿਲਾਂ ਉਹ ਦੇਸੀ ਘੋੜਾ ਦਾ ਡੱਬਾ ਦੇਖਦਾ ਹੈ ਤਾਂ ਉਸ ਤੋਂ ਬਾਅਦ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ ਹੈ ਤਾਂ ਜਦੋਂ ਇਹਨਾਂ ਦੇ ਵੱਲੋਂ ਦੇਖਿਆ ਜਾਂਦਾ ਤਾਂ ਉਹ ਇਸ ਦੁਕਾਨ ਦੇ ਉੱਪਰੋਂ ਫਰਾਰ ਹੋ ਜਾਂਦਾ ਤਾਂ ਲਗਾਤਾਰ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਨੇ ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਪਰ ਪੀੜੀਆਂ ਗਲੀਆਂ ਹੋਣ ਦੇ ਕਾਰਨ ਉਹ ਨੌਜਵਾਨ ਫਰਾਰ ਹੋ ਜਾਂਦਾ ਤਾਂ ਫਿਲਹਾਲ ਮਾਲਕ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਜਰੂਰ ਮੰਗ ਲਿਆ ਕਰੇ ਪਰ ਇਸ ਤਰੀਕੇ ਦੇ ਨਾਲ ਕੰਮ ਨਾ ਕਰੇ ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਜਿਹੜੇ ਲੋਕ ਇਸ ਨੂੰ ਜਾਣ ਪਛਾਣਦੇ ਨੇ ਤਾਂ ਉਹਨਾਂ ਦੇ ਵੱਲੋਂ ਜਰੂਰ ਸਾਨੂੰ ਦੱਸਿਆ ਜਾਵੇ ਕਿ ਇਹ ਕਿੱਥੇ ਰਹਿੰਦਾ ਜਾਂ ਫਿਰ ਪ੍ਰਸ਼ਾਸਨ ਨੂੰ ਫੜਾ ਦਿੱਤਾ ਜਾਵੇ ਤਾਂ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰੀਕੇ ਦੀ ਕੋਈ ਵੀ ਘਟਨਾ ਨਾ ਹੋ ਸਕੇ ਜਗਵੰਤ ਟੀਵੀ ਦੇ ਲਈ ਸਾਹਿਲ ਅੰਮ੍ਰਿਤਸਰ